ਕਟਕ੍ਰਿੰਤੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਤਿੰਦਰ ਮਸੀਹ ਗੌਰਵ ਦੇ ਵੱਲੋਂ ਕੇਂਦਰੀ ਜੇਲ ਗੁਰਦਾਸਪੁਰ ਦਾ ਦੌਰਾ ਕੀਤਾ ਗਿਆ ਇਸ ਮੌਕੇ ਤੇ ਉਹਨਾਂ ਨੇ ਜਿੱਥੇ ਕੈਦੀਆਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਉੱਥੇ ਉਹਨਾਂ ਦੇ ਹੱਲ ਦਾ ਪ੍ਰਸਤਾਵ ਵੀ ਦਿੱਤਾ ਇਸ ਮੌਕੇ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਗੁਰਦਾਸਪੁਰ ਤੋਂ ਇਲਾਵਾ ਪੰਜਾਬ ਦੇ ਹੋਰ ਨਾਲ ਸਿਲਿਆਂ ਦੀਆਂ ਜੇਲਾਂ ਦਾ ਦੌਰਾ ਵੀ ਕੀਤਾ ਜਾਵੇਗਾ ਇਹ ਵੱਲੋਂ ਜੇਐਮਸੀਡੀ ਮੈਂ ਅੱਜ ਕੇਂਦਰੀ ਜੇਲ ਗੁਰਦਾਸਪੁਰ ਵਿਖੇ ਆਪਣੀ ਇੱਕ ਵਿਜ਼ਿਟ ਰੱਖੀ ਸੀ ਔਰ ਉਹਦੇ ਵਿੱਚ ਮੈਂ ਮੈਨੂੰ ਮੌਕਾ ਮਿਲਿਆ ਪ੍ਰਸ਼ਾਸਨ ਨਾਲ ਵੀ ਜੇਲ੍ਹ ਪ੍ਰਸ਼ਾਸਨ ਨਾਲ ਵੀ ਮਿਲਣ ਦਾ ਔਰ ਜਿਹੜੇ ਸਾਡੇ ਕੈਦੀ ਭੈਣ ਭਰਾ ਨੇ ਜਿਹੜੇ ਮਿਨੋਰਟੀਜ਼ ਨਾਲ ਸੰਬੰਧਿਤ ਰੱਖਦੇ ਨੇ ਖਾਸ ਕਰਕੇ ਉਹਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ ਔਰ ਮੈਂ ਅੰਦਰ ਜਾ ਕੇ ਸਾਰੀ ਜਾਂਚ ਕੀਤੀ ਵੀ ਜਿਹੜੇ ਸਾਡੇ ਕੈਦੀ ਭਰਾ ਨੇ ਉਹਨਾਂ ਦਾ ਜਿਹੜਾ ਖਾਣੇ ਪਾਣੀ ਦਾ ਜਿਹੜਾ ਅਰੇਂਜਮੈਂਟ ਹੈ ਕੀ ਉਹ ਸਹੀ ਆ ਔਰ ਜੋ ਸਾਡਾ ਧਾਰਮਿਕ ਸਥਾਨ ਅੰਦਰ ਬਣਿਆ ਚਰਚ ਬਣਿਆ ਵੀ ਉਹਦੇ ਜਿਹੜੇ ਮਰਿਆਦਾ ਵਾ ਔਰ ਗਰੀਮਾ ਵਾ ਉਹ ਮੇਨਟੇਨ ਕੀਤੀ ਇਹਨਾਂ ਨੇ ਉਹ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਜਦੋਂ ਮਿਲਿਆ ਮੈਂ ਅੰਦਰ ਸਾਰਾ ਜਾ ਕੇ ਦੇਖਿਆ ਕਿ ਬਹੁਤ ਵਧੀਆ ਇੰਤ ਔਰ ਮੇਰੇ ਜਿਹੜੇ ਕੈਦੀ ਭਰਾ ਮੈਨੂੰ ਮਿਲੇ ਨੇ ਉਹ ਉਹਨਾਂ ਦੇ ਨਾਲ ਮਿਲ ਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਆ ਵੀ ਉਹ ਸਾਰੇ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਨੇ ਅੰਦਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਹੈਗੀਆਂ ਸੀ ਕਈ ਮੈਨੂੰ ਇਦਾਂ ਦੀ ਪ੍ਰੋਬਲਮ ਸੁਣਨ ਨੂੰ ਮਿਲੀਆਂ ਵੀ ਜਿਨ੍ਹਾਂ ਨੂੰ 2-2 3-3 ਸਾਲ ਹੋ ਗਏ ਆ ਜੇਲ੍ਹ ਦੇ ਵਿੱਚ ਉਹਨਾਂ ਦੀ ਜ਼ਮਾਨਤ ਵੀ ਹੋ ਚੁੱਕੀ ਆ ਮਗਰ ਕੀ ਆ ਵੀ ਜਿਹੜਾ ਜੱਸ ਸਾਹਿਬ ਨੇ ਉਹਨਾਂ ਨੂੰ ਮਨਜੋਗ ਕੋਰਟ ਨੇ ਜਿਹੜਾ ਉਹਨਾਂ ਨੂੰ ਜੁਰਮਾਨਾ ਲਗਾਇਆ ਸੀ ਉਹਨਾਂ ਕੋਲ ਜੁਰਮਾਨਾ ਦੇਣ ਲਈ ਨਹੀਂ ਹੈਗਾ ਕਈਆਂ ਦੇ ਕੋਈ ਅੱਗੇ ਪਿੱਛੇ ਨਹੀਂ ਆ ਕਈ ਕੇਸ ਇਦਾਂ ਦੇ ਜਿਹੜੇ ਮੈਂ ਨੋਟ ਕਰਕੇ ਆਇਆ ਜਿੰਨਾ ਜੁਰਮਾਨਾ ਮੈਂ ਆਪਣੇ ਕੋਲੋਂ ਔਰ ਜੋ ਸਾਡੀਆਂ ਮਸੀਹ ਸੰਸਥਾਵਾਂ ਨੇ ਜਿੱਦਾਂ ਸਾਡੀ ਅੰਕਨੋਲਾ ਮਿਨਿਸਟਰੀ ਖਾਂਬਰਾ ਚਰਚ ਉਹਨਾਂ ਵੱਲੋਂ ਅਸੀਂ ਜਿਹੜਾ ਉਹਨਾਂ ਦਾ ਜੁਰਮਾਨਾ ਵੀ ਪੇ ਕਰਾਂਗੇ ਔਰ ਜਿਹੜਾ ਜਿੱਦਾਂ ਉਹਨਾਂ ਨੇ ਕੋਈ ਹੋਰ ਵੀ ਮਸਲਾ ਦੱਸਿਆ ਵੀ ਸਰਦੀ ਅੱਗੇ ਆ ਰਹੀ ਆ ਸਰਦੀਆਂ ਦੇ ਜਿਹੜੇ ਕੱਪੜੇ ਆ ਸਾਡੇ ਸਾਨੂੰ ਉਹ ਵੀ ਪ੍ਰੋਵਾਈਡ ਕਰਵਾਏ ਜਾਣ ਉਹ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਦੇਵਾਂਗੇ ਔਰ ਕੁਝ ਹੋਰ ਉਹਨਾਂ ਦੇ ਇਸ਼ੂ ਸੀ ਜਿਹੜੇ ਜਿੱਦਾਂ 크리스마ਸ ਨੂੰ ਲੈ ਕੇ ਵੀ ਅਸੀਂ 크리스마ਸ ਅੰਦਰ ਜੇਲ੍ਹ ਚ ਮਨਾਉਣਾ ਚਾਹੁੰਦੇ ਆ ਤੇ ਮੈਂ ਉਹਨਾਂ ਨੂੰ ਵਚਨ ਕਰਕੇ ਆਇਆ ਅੱਜ ਵੀ ਮੈਂ ਕ੍ਰਿਸਮਸ ਜਿਹੜਾ ਵਾ ਜੇਲ ਦੇ ਵਿੱਚ ਆ ਕੇ ਆਪਣੇ ਕੈਦੀਆਂ ਭਰਾਵਾਂ ਦੇ ਨਾਲ ਮਨਾਵਾਂਗਾ ਔਰ ਇੱਕ ਅਸੀਂ ਸ਼ਪਤ ਉਹਨਾਂ ਨਾਲ ਲਈ ਆ ਉਹਨਾਂ ਸਾਰਿਆਂ ਨੂੰ ਮੈਂ ਸ਼ਪਤ ਦਵਾਈ ਆ ਵੀ ਅਗਰ ਤੁਸੀਂ ਪਰਮੇਸ਼ਵਰ ਪ੍ਰਭ ਯੇਸ਼ੂ ਮਸੀਹ ਨੂੰ ਮੰਨਦੇ ਹੋ ਅਗਰ ਤੁਸੀਂ ਖੁਦਾ ਦਾ ਨਾਮ ਲੈਣ ਵਾਲੇ ਬੰਦੇ ਹੋ ਤੇ ਫਿਰ ਤੁਸੀਂ ਮੇਰੇ ਨਾਲ ਇੱਕ ਸਹੂ ਖਾਓ ਵੀ ਕਦੀ ਵੀ ਬੁਰਾ ਕੰਮ ਨਹੀਂ ਕਰੋਗੇ ਕਦੀ ਨਸ਼ਾ ਨਹੀਂ ਕਰੋਗੇ ਕਦੀ ਕੋਈ ਕ੍ਰਾਈਮ ਨਹੀਂ ਤੁਸੀਂ ਕਰੋਗੇ ਕਿਉਂਕਿ ਤੁਹਾਨੂੰ ਦੇਖ ਕੇ ਹੀ ਲੋਕ ਮਸ਼ੀਨ ਨੂੰ ਦੇਖਦੇ ਨੇ ਅੱਜ ਉਹਨਾਂ ਨੇ ਮੇਰੇ ਨਾਲ ਸੋਹ ਖਾਦੀ ਆ ਵੀ ਅਸੀਂ ਆਪਣੇ ਜਿਹੜੇ ਝੁਰਮ ਦੀ ਜਿਹੜੀ ਦੁਨੀਆ ਨੂੰ ਛੱਡ ਕੇ ਤਾਂ ਅਸੀਂ ਇੱਕ ਚੰਗੀ ਜਿਹੜੀ ਜ਼ਿੰਦਗੀ ਨੂੰ ਅਸੀਂ ਬਤੀਤ ਕਰਾਂਗੇ ਔਰ ਕੋਈ ਵੀ ਅਸੀਂ ਨਸ਼ਾ ਜਾਂ ਕੋਈ ਵੀ ਗੈਂਗਸਟਰਵਾਦ ਜਾਂ ਕੋਈ ਵੀ ਮਾੜਾ ਕੰਮ ਨਹੀਂ ਕਰਾਂਗੇ ਸੋ ਮੈਨੂੰ ਇਹ ਆ ਆਸ ਆ ਵੀ ਮੈਂ ਆਪਣੇ ਜਿਹੜੇ ਭਰਾਵਾਂ ਨੂੰ ਅੰਦਰ ਮਿਲ ਕੇ ਆਇਆ ਉਹ ਜਰੂਰ ਮੇਰੀ ਗੱਲ ਤੇ ਅਮਲ ਕਰਨਗੇ ਔਰ ਇਸ ਇਸ ਰਾਤ ਮੇਰੇ ਨਾਲ ਚੱਲਣਗੇ ਜਿਆਦਾ ਮੈਂ ਜੋ ਅੰਦਰ ਦੇਖਿਆ ਲੋਕ ਨਸ਼ੇ ਦੇ ਕੇਸ ਵੀ ਜਿਆਦਾ ਅੰਦਰ ਨੇ ਲੜਾਈ ਝਗੜਿਆਂ ਦੇ ਕੇਸ ਮਰਡਰ ਵਗੈਰਾ ਦੇ ਕੇਸ ਦੇ ਅੰਦਰ ਜ਼ਿਆਦਾ ਨੇ ਔਰ ਉਹ ਮੈਂ ਸਰਕਾਰ ਨਾਲ ਵੀ ਮਿਲ ਕੇ ਇਸ ਗੱਲ ਤੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਵੀ ਕਿਦਾਂ ਕਿਉਂਕਿ ਜੇਲ੍ਹ ਦੇ ਵਿੱਚ ਜਿਹੜੀ ਗਿਣਤੀ ਆ ਇਸ ਟਾਈਮ 950 ਆਦਮੀ ਦੀ ਜਿਹੜੀ ਗਿਣਤੀ ਆ ਮਗਰ ਇੱਥੇ 1500 ਕਰਕੇ ਲੋਕ 1500 1600 ਲੋਕ ਜਿਹੜੇ ਹੈਗੇ ਨੇ ਜੇਲ੍ਹ ਓਵਰਫਲੋ ਬਿਲਕੁਲ ਹੋ ਚੁੱਕੀ ਆ ਔਰ ਸਰਕਾਰ ਨਾਲ ਗੱਲ ਕਰਕੇ ਇਹਦਾ ਵੀ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਸਾਡਾ ਇਹ ਮੋਟਿਵ ਇੱਥੇ ਆਉਂਦਾ ਇਹ ਆ ਵੀ ਇੱਕ ਜਿਹੜੇ ਆਸਬੰਦ ਨੇ ਸਾਡੇ ਭਰਾ ਜਿਨ੍ਹਾਂ ਨੂੰ ਆਸ ਆ ਵੀ ਕੋਈ ਸਾਡੀ ਸੁਧੀ ਲੈਣ ਆਊਗਾ ਉਹ ਜਿੱਦਾਂ ਪਵਿੱਤਰ ਬਾਈਬਲ ਦੇ ਵਿੱਚ ਵੀ ਲਿਖਿਆ ਵਾ ਵੀ ਜਿਹੜੇ ਕੈਦ ਦੇ ਵਿੱਚ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਐ ਉਹਨਾਂ ਦੀ ਸੁਧੀ ਲਗੋ ਸੋ ਉਹੀ ਪਰਮੇਸ਼ਵਰ ਦਾ ਵਚਨ ਅਸੀਂ ਪੂਰਾ ਕਰ ਲਈ ਅੱਜ ਇੱਥੇ ਆਏ ਆ ਔਰ ਮੇਰੀ ਡਿਊਟੀ ਵੀ ਬੰਦੀ ਆ ਮੈਂ ਮਨੋਰਟੀ ਕਮਿਸ਼ਨ ਦਾ ਚੇਅਰਮੈਨ ਆ ਮੇਰੀ ਡਿਊਟੀ ਬੰਦੀ ਆ ਵੀ ਜਿਹੜੇ ਇਹ ਮਨੋਰਟੀਜ਼ ਦੇ ਨਾਲ ਸੰਬੰਧਿਤ ਨੇ ਸਾਡੇ ਭਰਾ ਭਾਵੇਂ ਉਹ ਜੇਲ੍ਹਾਂ 'ਚ ਨੇ ਭਾਵੇਂ ਉਹ ਬਾਹਰ ਨੇ ਤੇ ਮੈਂ ਸਾਰਿਆਂ ਦੀ ਰਾਖੀ ਕਰਾਂ ਔਰ ਸਾਰਿਆਂ ਦੀ ਮੈਂ ਜਿਹੜੀ ਆ ਲੋੜ ਜ਼ਰੂਰਤ ਐ ਪੂਰੀ ਕਰਾਂ ਉਹਦੇ ਤਹਿਤ ਹੀ ਮੈਂ ਜਿੱਥੇ ਆਇਆ ਸਾਂ ਸਰ ਇੱਕ ਗੱਲ ਬੰਦ देखो मैं पिछले दिना दे विच गुरदासपुर दे विच मीटिंग कीती सी। सानू सारा ने पता वी गुरदासपुर दे विच ਹੜ ਆਇਆ ਸੀ। ਔਰ ਨਾਲ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਸੀ। ਤੇ ਮੈਂ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਉਹਦੇ ਵਿੱਚ ਜਿਹੜੇ ਸਾਡੇ ਭਰਾਵਾਂ ਦੇ ਜਿਹੜੀਆਂ ਛੱਤਾਂ ਬਹਿ ਗਈਆਂ ਸੀ, ਨੀਹਾਂ ਬਹਿ ਗਈਆਂ ਸੀ, ਘਟ ਟੱਟ ਗਏ ਸੀ। ਉਹਨਾਂ ਦੀ ਗਰਦਬਰੀ ਕਰਵਾ ਕੇ ਜੋ ਮੌਜਾ ਉਹਨਾਂ ਨੂੰ ਬੰਦਾ ਵਾ ਉਹ ਦਵਾਉਂਦੀ ਅਸੀਂ ਕੋਸ਼ਿਸ਼ ਕੀਤੀ ਆ। ਔਰ ਮੈਂ ਕੱਲੇ ਗੁਰਦਾਸਪੁਰ ਚ ਨਹੀਂ ਪੰਜਾਬ ਦੇ 23 ਜ਼ਿਲ੍ਹੇ ਆ 23 ਜ਼ਿਲ੍ਹਿਆਂ ਚ ਮੈਂ ਵਿਜ਼ਿਟ ਕਰ ਰਹਾ ਕੱਲ ਮੇਰੀ ਜਿਹੜੀ ਆ ਫਰੋਜਪੁਰ ਵਿజిਟ ਹੈਗੀ ਆ ਉੱਥੇ ਵੀ ਜਿਹੜੇ ਮਸੀਹ ਭਾਈਚਾਰੇ ਦੇ ਨਾਲ ਜਾਂ ਮਨੋਨੋਟਿਸ ਦੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਦੀ ਕੰਪਲੇਂਟਾਂ ਮੇਰੇ ਕੋਈਆਂ ਵਾਂ ਕੱਲ ਵੀ ਉਹਨਾਂ ਦੀ ਸੁਣਵਾਈ ਜਿਹੜੀ ਕਰਨ ਲਈ ਉੱਥੇ ਮੈਂ ਟਾਈਮ ਰੱਖਿਆ ਉੱਥੇ ਡੀਸੀ ਸਾਹਿਬ ਐਸਐਸਪੀ ਸਾਹਿਬ ਆ ਰਹੇ ਨੇ ਔਰ ਇਹ ਜਿਹੜੀ ਲੜੀ ਦੇ ਤਹਿਤ ਕੰਮ ਅਸੀਂ ਕਰ ਰਹੇ ਆਂ ਚਾਰ ਪੰਜ ਜ਼ਿਲ੍ਹਿਆਂ ਤੋਂ ਅਸੀਂ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਪਠਾਨਕੋਟ ਤਰਨਤਾਰਨ ਗੁਰਦਾਸਪੁਰ ਮੁਖਸਰ ਸਾਹਿਬ ਅਸੀਂ ਹੋ ਕੇ ਆਏ ਆਂ ਤੇ ਇਦਾਂ ਹੀ ਜਿਹੜੇ ਪੰਜਾਬ ਦੇ 23 ਜ਼ਿਲ੍ਹੇ ਆ 23 ਜ਼ਿਲ੍ਹਿਆਂ 'ਚ ਅਸੀਂ ਵਿజిਟ ਕਰਾਂਗੇ ਔਰ ਜਿੰਨੀਆਂ ਪੰਜਾਬ 'ਚ ਜ਼ਿਲ